ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਤੁਹਾਡਾ ਜੀ। ਅੱਜ ਪਹੁੰਚ ਚੁੱਕੇ ਹਾਂ ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਲੱਗਦੀ ਸੱਜਣੋ। ਵੱਡੇ ਬੰਬ ਪੀਸ ਲੈ ਜਾਂਦੇ ਆ ਸੱਜਣੋ, ਚੰਗੇ ਲੇਵੇ ਵਾਲੀਆਂ ਵਹਿੜਾਂ। ਆਸ ਕਰਦੇ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਆਲ ਸੈੱਟ ਕਰਿਓ, ਆਉਣ ਵੀ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਵੀਡੀਓ ਨੂੰ ਜਰੂਰ ਐਂਡ ਤੱਕ ਵੇਖਿਆ ਕਰੋ, ਵੇਖ ਕੇ ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਆ ਕਰੋ। ਫਰਜ਼ ਬਣਦਾ ਪੈਸੇ ਲਾਉਣੇ ਤਾਂ। ਠੀਕ ਹੈ ਜੀ। ਪਿੰਡ ਬਹਿੜਵਾਲ ਪਹੁੰਚੋ, ਵਿਜ਼ਿਟ ਕਰਕੇ ਨਰਖ ਪਰਖ ਕਰਕੇ ਲੈ ਕੇ ਜਾਇਓ। ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ ਲੱਗਦੀ ਇਹਨੂੰ। ਠੀਕ ਹੈ ਜੀ। ਆਓ ਲਈਏ ਵਧੇਰੇ ਜਾਣਕਾਰੀ ਵੀਰ ਤੋਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ।
ਕਿਰਪਾ ਜੀ ਗੁਰੂ ਸਾਹਿਬ।
ਹੋਰ ਸੁਣਾਓ, ਠੰਡਾ ਹੋ ਗਿਆ ਮੌਸਮ?
ਮੈਂ ਬੜਾ ਵਧੀਆ ਜੀ।
ਚਲੋ ਵਧੀਆ ਚਾਹੀਦੇ ਆ। ਤੇ ਦੂਜਾ ਕਿੰਨੀਆਂ ਵਹਿੜਾਂ ਆਪਣੇ ਕੋਲ?
ਦੋ ਆ ਵੀਰ ਜੀ ਅੱਜ।
ਦੋ। ਪਿੰਡ?
ਬਹਿੜਵਾਲ।
ਹਾਂਜੀ। ਜ਼ਿਲ੍ਹਾ?
ਤਰਨ ਤਾਰਨ ਜੀ।
ਤੇ ਤਹਿਸੀਲ ਪੱਟੀ। ਠੀਕ ਆ। ਇਹ ਜਿਹੜੀ ਪਹਿਲੇ ਨੰਬਰ ਤੇ ਸਕਰੀਨ ਉੱਪਰ ਵਹਿੜ ਦਿਖ ਰਹੀ ਹੈ, ਕਿੰਨਵਾਂ ਸੂਆ?
ਇਹ ਵੀਰ ਜੀ ਦੂਜਾ ਸੂਆ ਜੀ।
ਤੇ ਮਗਰ?
ਮਗਰ ਇਹਦੇ ਵੱਛਾ।
ਠੀਕ ਆ। ਤੇ ਕਿੰਨਾ ਕੁ ਦੁੱਧ ਤੋਂ ਚਾਲੂ ਆ?
ਦੁੱਧ ਵੀਰ ਜੀ ਹੁਣ ਇਸ ਟਾਈਮ ਜਿਹੜਾ ਮੌਜੂਦਾ ਇਹਦਾ 14 ਕਿਲੋ ਹੈਗਾ।
14 ਕਿਲੋ ਤੋਂ ਸਟਾਰਟਿੰਗ ਆ।
ਹਾਂਜੀ, ਹਾਂਜੀ।
ਲਓ ਜੀ, ਖੋਲ ਕੇ ਚੈੱਕ ਕਰਾਈਏ। ਹਾਂਜੀ। ਤੇ 14 ਕਿਲੋ ਦੁੱਧ ਤੋਂ ਜਿਹੜੀ ਆ ਸਟਾਰਟਿੰਗ ਆ। ਹਾਂਜੀ। ਤੇ ਚੰਗੇ ਥਣ ਲੇਵੇ ਦੀ ਆ, ਸੋਹਣੀ ਆ। ਥਣ ਥੁਣ ਬਹੁਤ ਕੰਮ ਦਾ ਲੱਗਾ ਵਹਿੜ ਨੂੰ। ਠੀਕ ਆ ਸੱਜਣੋ, ਤੇ ਡੱਬੀ ਆ।
ਜ਼ਿਆਦਾ ਨਹੀਂ ਤੁਰਨਾ ਥੋੜਾ ਜਿਹਾ ਨਾ ਬੱਚੇ
ਬੱਚੇ ਦਾ ਉਹ ਕਰਦੀਆਂ ਐ। ਲੋ ਜੀ। ਹਾਂ। ਬਾਕੀ ਬੰਦੀ ਥਾਂ ਦੀ ਕੋਈ ਨਹੀਂ, ਲਾਇਓ, ਮੋੜ ਲਿਆਓ, ਮੋੜ ਲਓ ਇੱਥੋਂ। ਹਾਂ, ਮੋੜ। ਆ ਬੰਦ ਕਰ ਲਓ ਜੀ ਫੋਨ। ਲਓ ਸੱਜਣੋ, ਵਹਿੜ ਚੰਗੀ ਚਮਕ ਦਮਕ ਵਾਲੀ ਆ। ਤੇ ਬੱਚੇ ਦਾ ਕਰਕੇ ਥੋੜਾ ਜਿਹਾ ਕਰਦੀਆਂ ਕਿ ਤਾਜ਼ੀਆਂ ਸੂਈਆਂ ਸਾਈਆਂ ਕਰਕੇ। ਬਾਕੀ ਬੰਦੀ ਥਾਂ ਦੀ ਚੰਗੀ ਆ। ਠੀਕ ਆ ਜੀ। ਤੇ ਵੀਰੇ, ਕੀ ਮੁੱਲ ਇਹਦਾ?
ਮੁੱਲ ਸੰਧੂ ਸਾਹਿਬ 55,000 ਰੁਪਈਆ ਜੀ।
ਹਾਂ ਨਾ ਕਿੰਨੇ ਦੀ ਦੇ ਦਾਂਗੇ?
52,000 ਦੀ ਦੇ ਦਾਂਗੇ।
ਠੀਕ ਹੈ, 2000 ਛੋੜ ਤਿੰਨ ਕਰ ਦਾਂਗੇ। ਹਾਂਜੀ, ਹਾਂਜੀ। 52,000 ਦੇ ਵਿੱਚ ਲੈ ਦੇ ਜਿਹੜਾ ਆਂਦਾ ਵਹਿੜ ਦਾ ਕੀਤਾ ਜਾਊਗਾ।
ਤੇ ਬਾਕੀ ਆਪਦੀ ਸਾਂਭ ਸੰਭਾਲ ਤੇ ਦੁੱਧ ਦਾ ਪਤਾ ਲਗਾ ਲਿਓ ਕਿ ਕਿੰਨਾ ਕੁ ਦਿੰਦੀ ਆ ਤੇ ਕਿੰਨਾ ਕੁ ਦੁੱਧ ਪਾ ਸਕਦੀ ਆ। ਠੀਕ ਹੈ ਜੀ। ਹੁਣ 14 ਕੁ ਕਿਲੋ ਤੋਂ ਸਟਾਰਟਿੰਗ ਆ। ਤੇ ਥਣ ਲੇਵਾ ਬਹੁਤ ਕੰਮ ਦਾ ਲੱਗਾ ਵੱਛੀ ਨੂੰ। ਨੇੜ ਤੋਂ ਕਰ ਲਓ ਸੱਜਣੋ ਚੈੱਕ, ਦੇਖ ਲਓ। ਥਣ ਤੇ ਬਹੁਤ ਹੀ ਸਿਰਾ ਬੰਬ ਲੱਗਾ। ਠੀਕ ਹੈ ਜੀ। ਤੇ ਇਹ ਕਿੰਨਵਾਂ ਸੂਆ ਆ ਗਈ ਆ?
ਇਹ ਵੀ ਵੀਰ ਜੀ ਦੂਜਾ ਸੂਆ ਹੀ ਆ।
ਠੀਕ ਹੈ ਜੀ। ਅਡਰ ਕੁਆਲਿਟੀ ਚੰਗੀ ਹਨਾ?
ਹਾਂਜੀ, ਹਾਂਜੀ, ਹਾਂਜੀ।
ਲਓ ਜੀ, ਅਡਰ ਤੇ ਬਹੁਤ ਸੋਹਣਾ ਲੱਗਾ। ਕੱਲ੍ਹ ਸੂਈ ਆ?
ਹਾਂਜੀ, ਕੱਲ੍ਹ ਸੂਈ ਵੱਛੀ।
ਵੱਛੀ ਦਿੱਤੀ ਤੇ ਵੱਛੀ ਬਹੁਤ ਪਿਆਰੀ ਲੱਗੀ ਹਨਾ?
ਹਾਂਜੀ, ਹਾਂਜੀ।
ਬਾਕੀ ਪਾਈਪ ਦੁੱਧ ਵਾਲੀ ਵੀ ਚੰਗੀ ਆ। ਖੋਲ੍ਹ ਕੇ ਤੋਰਾ ਚੈੱਕ ਕਰਾਈ ਜਾਂਦਾ ਜੀ। ਲਓ ਜੀ ਸੱਜਣੋ, ਇਹ ਵੀ ਸੋਹਣੀ ਆ। ਅੱਗੋਂ ਫੇਸ ਕੁਆਲਿਟੀ ਦੇਖ ਲਓ। ਠੀਕ ਹੈ ਜੀ, ਵੱਡੀ ਆ ਪੂਰੀ, ਬਰਾਬਰ ਹੀ ਆਉਂਦੀ ਆ ਗੱਭਰੂ ਦੇ। ਠੀਕ ਆ। ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਵੀਰ ਜੀ 20 ਤੋਂ ਪਲੱਸ ਹੀ ਆ।
20 ਪਲੱਸ ਕਿਲੋ ਬੜੇ ਆਰਾਮਦਾਰੀ ਨਾਲ ਪਾ ਸਕਦੀ ਹਨਾ?
ਸੇਵਾ ਤੇ ਬਾਕੀ।
ਸੇਵਾ ਤੇ 20 ਕਿਲੋ ਪਾ ਸਕਦੀ ਬੜੇ
ਸੇਵਾ ਦੇ ਨਾਲ ਹੀ ਆ, ਜਿੱਦਾਂ ਦਾ ਪਾਲਾਂਗੇ ਉਦਾਂ ਦਾ ਚੋਲਾਂਗੇ।
ਆ ਕੋਈ ਜਿੰਨਾ ਗੁੜ ਪਾਉ ਓਨਾ ਮਿੱਠਾ ਹੋਈ ਜਾਂਦਾ। ਸਾਂਭ ਦੇ ਸਿਰ ਤੇ ਹੀ ਆ ਬੱਲਿਆ ਇਹ ਕੰਮ ਚੱਲਦੇ। ਲਓ ਜੀ, ਤੇ ਇਹਦਾ ਬਾਈ ਕੀ ਮੁੱਲ ਕਰਤਾ ਏ?
ਮੁੱਲ ਵੀਰ ਦੋਵਾਂ ਦੇ ਇੱਕੋ ਜਿਹਾ ਹੀ ਆ।
ਇਹਦਾ ਵੀ 55 ਤੇ 52 ਚ ਦੇ ਦਾਂਗੇ। ਠੀਕ ਹੈ ਜੀ। ਤੇ 20 ਕਿਲੋ ਸੱਜਣੋ ਦੁੱਧ ਜਿਹੜਾ ਬੜੇ ਆਰਾਮਦਾਰੀ ਨਾਲ ਪਾ ਸਕਦੀ ਆ। ਕੱਲ੍ਹ ਸੂਈ ਆ ਤੇ ਵੱਛੀ ਮਗਰ ਆ। 55,000 ਵੀਰ ਨੇ ਮੰਗ ਕੀਤੀ ਆ।
ਦੋਵਾਂ ਦਾ ਕਰ ਦਾਂਗੇ ਸੇਮ।
ਹਾਂ, ਬਾਕੀ ਕਹਿੰਦਾ 52,000 ਦੇ ਵਿੱਚ ਲੈ ਦੇ ਕੀਤਾ ਜਾਊਗਾ। ਵਹਿੜਾਂ ਸੋਹਣੀਆਂ ਦੋਵੇਂ ਹੀ, ਬੋਲ ਬੋਲ ਦੇ ਬੱਚੇ ਆ, ਐਟਮ ਬੰਬ ਆ।
ਕੋਈ ਗੱਲ।
ਤੇ ਪਿੰਡ ਬਹਿੜਵਾਲ ਪਹੁੰਚ ਕੇ ਨਰਖ ਪਰਖ ਕਰਕੇ ਲੈ ਜਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ ਜੀ।